ਗਾਇਕ ਰਣਜੀਤ ਬਾਵਾ ਜਦੋਂ ਪਿੰਡ ਪਹੁੰਚਦਾ ਹੈ ਤਾਂ ਪਿੰਡ ਵੱਲੋਂ ਜਿਹੜਾ ਸਵਾਗਤ ਕੀਤਾ ਜਾਂਦਾ ਹੈ ਉਹ ਦੇਖਣਾ ਬਣਦਾ ਹੈ, ਕਿਉਂਕਿ ਪਿੰਡ ਵਾਲਿਆਂ ਨੂੰ ਬੜਾ ਮਾਣ ਹੁੰਦਾ ਹੈ, ਖਾਸ ਤੌਰ ਤੇ ਜਦੋਂ ਆਪਣੇ ਪਿੰਡ ਦਾ ਕੋਈ ਨੌਜਵਾਨ ਗੱਭਰੂ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਤੇ ਪੂਰੀ ਦੁਨੀਆ ਦੇ ਵਿੱਚ ਜਦੋਂ ਬੁਲੰਦੀ ਹਾਸਲ ਕਰਦਾ ਹੈ, ਉਦੋਂ ਪਿੰਡ ਦਾ ਵੀ ਨਾਮ ਉੱਚਾ ਹੁੰਦਾ ਹੈ। ਤਾਂ ਪੰਜਾਬ ਦਾ ਤਾਂ ਨਾਮ ਰੌਸ਼ਨ ਹੋਣਾ ਹੀ ਹੈ, ਮਾਂ-ਪਿਓ ਦਾ ਤਾਂ ਹੋਣਾ ਹੀ ਹੈ, ਪਰ ਪਿੰਡ ਵਾਲਿਆਂ ਦਾ ਵੀ ਮਾਣ ਹੁੰਦਾ ਹੈ ਕਿ ਯਾਰ ਸਾਡੇ ਗੁਆਂਢ ਦਾ ਮੁੰਡਾ ਹੈ, ਸਾਡੇ ਪਿੰਡ ਦਾ ਮੁੰਡਾ ਹੈ। ਤਾਂ ਦੇਖੋ ਤੁਸੀਂ ਆਹ ਤਸਵੀਰ ਦੇਖ ਕੇ, ਆਹ ਵੀਡੀਓ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਣੀ ਹੈ ਕਿ ਆਖਰ ਇੱਕ ਕਲਾਕਾਰ ਭਾਵੇਂ ਇੱਕ ਬੰਦਾ ਜਿੰਨਾ ਮਰਜ਼ੀ ਦੁਨੀਆ ਤੇ ਘੁੰਮ ਲਏ, ਭਾਵੇਂ ਜਿੱਥੇ ਮਰਜ਼ੀ ਰਹਿ ਲਵੇ, ਜਿੰਨਾ ਮਰਜ਼ੀ ਅਲੀਸ਼ਾਨ ਬੰਗਲਾ ਹੋਵੇ, ਫਲੈਟ ਹੋਵੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਪਰ ਜੋ ਸਕੂਨ ਉਹ ਪਿੰਡ ਜਾ ਕੇ ਮਿਲਦਾ ਹੈ ਨਾ, ਜੋ ਸਕੂਨ ਆਪਣੇ ਪਿੰਡ ਦੇ ਲੋਕਾਂ ਨੂੰ ਜਾ ਕੇ ਮਿਲਦਾ ਹੈ, ਉਹ ਸਕੂਨ ਕਿਤੇ ਨਹੀਂ ਹੈ। ਉਹ ਅਰਜਨ ਢਿੱਲੋਂ ਨੇ ਵੀ ਸਹੀ ਕਿਹਾ ਕਿ ਸਵਰਗਾਂ ਵਿੱਚ ਸਾਡਾ ਜੀ ਨਹੀਂ ਲੱਗਣਾ ਕਿਉਂਕਿ ਉੱਥੇ ਪੰਜਾਬ ਨਹੀਂ ਹੋਣਾ। ਤਾਂ ਉਹ ਗਾਣਾ ਵਾਕਈ ਇਹ ਢੁਕਦਾ ਹੈ ਕਿ ਭਾਵੇਂ ਜੋ ਮਰਜ਼ੀ ਕਰ ਲਓ, ਜੋ ਸਾਡਾ ਪੰਜਾਬ ਹੈ ਤੇ ਜੋ ਪਿੰਡ ਹੈ ਨਾ, ਉਹ ਪਿੰਡ ਦਾ ਮੋਹ ਬੰਦੇ ਨੂੰ ਖਿੱਚ ਹੀ ਲਿਆਉਂਦਾ ਹੈ। ਤੇ ਚਲੋ ਗਾਇਕੀ ਪੇਸ਼ਾ ਇਦਾਂ ਦਾ ਹੈ ਕਿ ਬੰਦੇ ਨੂੰ ਕਈ ਕਈ ਦਿਨ, ਕਈ ਕਈ ਮਹੀਨੇ ਜਿਹੜਾ ਆ ਘਰ ਤੋਂ ਦੂਰ ਰਹਿਣਾ ਪੈਂਦਾ ਹੈ, ਮਾਂ-ਪਿਓ ਤੋਂ ਦੂਰ ਰਹਿਣਾ ਪੈਂਦਾ। ਪਰ ਰਣਜੀਤ ਬਾਵੇ ਦੀ ਇਹ ਤਸਵੀਰ ਸਾਹਮਣੇ ਆਈ ਹੈ। ਰਣਜੀਤ ਬਾਵੇ ਨੇ ਖੁਦ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਪੋਸਟ ਕੀਤੀ ਹੈ ਔਰ ਵਡਾਲਾ ਗ੍ਰੰਥੀਆਂ, ਬਟਾਲੇ ਦੇ ਬਿਲਕੁਲ ਕੋਲ ਹੈ ਪਿੰਡ ਇਹ ਬਟਾਲਾ ਗ੍ਰੰਥੀਆਂ, ਜਿੱਥੇ ਦਾ ਰਣਜੀਤ ਬਾਵੇ ਦਾ ਜਿਹੜਾ ਪਿੰਡ ਹੈ। ਔਰ ਜਦੋਂ ਪਿੰਡ ਪਹੁੰਚਦਾ ਹੈ ਤਾਂ ਦੇਖੋ ਬਜ਼ੁਰਗਾਂ ਦਾ, ਨੌਜਵਾਨਾਂ ਦਾ, ਮਾਵਾਂ ਦਾ, ਭੈਣਾਂ ਦਾ ਕਿੰਨਾ ਪਿਆਰ ਹੈ। ਬਾਵਾਂ ਉਲਾਰੀ ਰਣਜੀਤ ਬਾਵੇ ਦਾ ਜਿਹੜਾ ਉਹ ਸਵਾਗਤ ਕੀਤਾ ਜਾ ਰਿਹਾ, ਘੁੱਟ ਕੇ ਜੱਫੀ ਪਾਈ ਜਾਂਦੀ ਹੈ ਕਿ ਜਿਵੇਂ ਉਹਨਾਂ ਦਾ ਪੁੱਤ ਕਿਸੇ ਬਾਹਰਲੇ ਦੇਸ਼ੋਂ ਵਾਪਸ ਆਇਆ ਹੋਵੇ। ਤਾਂ ਤਸਵੀਰ ਦੇਖੋ ਤੁਸੀਂ, ਕਿੰਨੀ ਖੁਸ਼ ਕਰਨ ਵਾਲੀ ਇਹ ਤਸਵੀਰ ਹੈ। ਔਰ ਰਣਜੀਤ ਬਾਵਾ ਜਦੋਂ ਆਪਣੇ ਪਿੰਡ ਜਾਂਦਾ ਹੈ, ਮਾਝੇ ਦੇ ਵਿੱਚ ਇਹ ਪਿੰਡ ਹੈ ਬਟਾਲੇ ਦੇ ਕੋਲ ਵਡਾਲਾ ਗ੍ਰੰਥੀਆਂ, ਔਰ ਜਦੋਂ ਵਡਾਲਾ ਗ੍ਰੰਥੀਆਂ ਦੇ ਵਿੱਚ ਪਹੁੰਚਦਾ ਹੈ ਤਾਂ ਪਿੰਡ ਦੇ ਚਾਹੇ ਬਜ਼ੁਰਗ ਨੇ, ਚਾਹੇ ਨੌਜਵਾਨ ਹੈ, ਚਾਹੇ ਕੋਈ ਬੀਬੀਆਂ ਭੈਣਾਂ ਹੈ, ਸਵਾਗਤ ਕੀਤਾ ਜਾਂਦਾ ਹੈ ਰਣਜੀਤ ਬਾਵੇ ਦਾ। ਔਰ ਤੁਸੀਂ ਵੀ ਦੇਖੋ ਕਿ ਕਿਵੇਂ ਜੱਫੀ ਜਿਹੜੀ ਹੈ ਰਣਜੀਤ ਬਾਵੇ ਦੇ ਵੱਲੋਂ ਆਪਣੇ ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਪਾਈ ਜਾਂਦੀ ਹੈ। ਤਾਂ ਇਹ ਮੋਹ ਹੈ, ਇਹ ਪਿੰਡ ਦਾ ਮੋਹ ਹੈ, ਪਿੰਡ ਦੇ ਲੋਕਾਂ ਦਾ ਮੋਹ ਹੈ ਜਿਹੜਾ ਖਿੱਚ ਲਿਆਉਂਦਾ ਬੰਦਾ, ਚਾਹੇ ਕਿੰਨੀ ਵੀ ਦੂਰ ਕਿਉਂ ਨਾ ਚਲਿਆ ਜਾਵੇ ਪਿੰਡ ਤੋਂ, ਚਾਹੇ ਕਿੰਨਾ ਮਰਜ਼ੀ ਵੱਡਾ ਕਲਾਕਾਰ ਹੋਵੇ, ਭਾਵੇਂ ਬਾਹਰਲੇ ਦੇਸ਼ 'ਚ ਰਹਿੰਦਾ ਹੋਵੇ, ਪਰ ਮੋਹ ਪਿੰਡ ਦਾ ਬੰਦੇ ਨੂੰ ਖਿੱਚ ਹੀ ਲਿਆਉਂਦਾ ਹੈ। ਤਾਂ ਦੇਖੋ ਜਦੋਂ ਪਿੰਡ ਪਹੁੰਚਦਾ ਹੈ ਤਾਂ ਇੰਜ ਲੱਗਦਾ ਜਿਵੇਂ ਕੋਈ ਇੱਥੇ ਅਖਾੜਾ ਲਾਉਣਾ ਹੋਵੇ ਰਣਜੀਤ ਬਾਵੇ ਨੇ, ਇੰਨੇ ਪਿੰਡ ਵਾਲੇ ਲੋਕ ਇਕੱਠੇ ਹੋਏ ਨੇ, ਪਿਆਰ ਦਿੱਤਾ ਜਾਂਦਾ ਹੈ ਕਿਉਂਕਿ ਪਿੰਡ ਦਾ ਨੌਜਵਾਨ ਹੈ, ਪਿੰਡ ਦਾ ਮੁੰਡਾ ਹੈ ਔਰ ਲੋਕ ਮਾਣ ਕਰਦੇ ਨੇ ਰਣਜੀਤ ਬਾਵੇ ਤੇ ਕਿ ਸਾਡੇ ਪਿੰਡ ਦਾ ਵਡਾਲਾ ਗ੍ਰੰਥੀਆਂ ਦਾ ਨਾਮ ਪੂਰੇ ਦੁਨੀਆ ਦੇ ਵਿੱਚ ਰੌਸ਼ਨ ਕੀਤਾ ਹੈ ਔਰ ਗਾਇਕ ਬਣਿਆ ਨੌਜਵਾਨ ਕਿਵੇਂ ਇਸ ਪਿੰਡ ਦੇ ਵਿੱਚੋਂ ਉੱਠ ਕੇ। ਔਰ ਹਾਲਾਤ ਵੀ ਉਦੋਂ ਰਣਜੀਤ ਬਾਵੇ ਜਿਵੇਂ ਇੰਟਰਵਿਊ ਦੇ ਵਿੱਚ ਕਹਿੰਦੇ ਨੇ ਕਿ ਮੀਡੀਅਮ ਜਿਹੇ ਪਰਿਵਾਰ ਤੋਂ ਉੱਠੇ ਆ, ਮਿਡਲ ਕਲਾਸ ਲੋਕ ਸੀ ਔਰ ਕਿਵੇਂ ਅੱਜ ਇਸ ਮੁਕਾਮ ਤੇ ਪਹੁੰਚੇ ਆ, ਤਾਂ ਉਹ ਚੀਜ਼ ਵੀ ਜਦੋਂ ਦੇਖਦੇ ਆ, ਸੁਣਦੇ ਆ, ਤਾਂ ਕਿਤੇ ਨਾ ਕਿਤੇ ਮਾਣ ਮਹਿਸੂਸ ਹੁੰਦਾ ਹੈ ਕਿ ਯਾਰ ਵਧੀਆ ਕੰਮ ਕੀਤਾ ਹੈ, ਉਸ ਚੀਜ਼ ਦੇ ਨਾਲ ਉਹ ਸੰਘਰਸ਼ ਕੀਤਾ ਹੈ ਸਮੇਂ-ਸਮੇਂ ਦੇ ਨਾਲ ਤੇ ਅੱਜ ਮਾਲਕ ਨੇ ਰੰਗ ਭਾਗ ਲਾਏ ਆ ਤੇ ਇਸ ਉਪਲਬਧੀ ਤੇ ਪਹੁੰਚੇ। ਅੱਜ ਮਾਣ ਕਰਦਾ ਹੈ ਹਰ ਕੋਈ, ਨਾਮ ਜਾਣਦਾ ਹਰ ਕੋਈ। ਤਾਂ ਜਦੋਂ ਪਿੰਡ ਪਹੁੰਚਦੇ ਆ ਤਾਂ ਪਿਆਰ ਦੇਖੋ, ਬਜ਼ੁਰਗਾਂ ਦਾ ਪਿਆਰ ਹੈ, ਬਜ਼ੁਰਗਾਂ ਦਾ ਪਿਆਰ ਹੈ, ਉਹ ਵੀ ਮਿਲ ਰਿਹਾ ਹੈ, ਮਾਵਾਂ ਦਾ ਪਿਆਰ ਹੈ, ਨੌਜਵਾਨ ਮੁੰਡਿਆਂ ਦਾ ਪਿਆਰ ਹੈ, ਛੋਟੇ ਛੋਟੇ ਬੱਚਿਆਂ ਦਾ ਪਿਆਰ ਹੈ। ਕਿਵੇਂ ਗਲ ਦੇ ਨਾਲ ਘੁੱਟ ਕੇ ਜੱਫੀ ਪਾਈ ਹੈ ਕਿ ਜਿਵੇਂ ਸਾਡਾ ਹੀ ਪੁੱਤ ਹੁੰਦਾ ਹੈ, ਆਪਣਾ ਹੀ ਪੁੱਤ ਹੁੰਦਾ ਹੈ ਜਦੋਂ ਉਹ ਇੱਥੇ ਘਰ।